ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਆਪਣੀ ਫੈਮਿਲੀ 'ਚ ਸਦਾ ਖੁਸ਼ ਰਹੋ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਆਲ ਓਵਰ ਪੰਜ ਮੀਟਰ ਅਲਪਾਈਨ ਦੇ ਸੂਟ। ਇਹਨਾਂ ਤੇ ਬੁਰ-ਬਾਰ ਕੁਛ ਨਹੀਂ ਹੁੰਦਾ, ਇਹ ਖਰਾਬ ਨਹੀਂ ਹੁੰਦੇ ਬਿਲਕੁਲ, ਕੋਈ ਕੰਪਲੇਂਟ ਨਹੀਂ ਇਹਨਾਂ ਦੀ। ਸੋ ਵੀਡੀਓ ਤੇ ਵੀਡੀਓ ਤੇ ਬਣੇ ਰਹੋ, ਸਾਰੀ ਵੀਡੀਓ ਦੇਖਿਓ ਜੀ ਤੁਸੀਂ। ਤੇ ਸਿਰਫ ਪੰਜ ਸੌ ਪੰਜਾਹ ਰੁਪਏ ਦਾ ਇਹ ਸੂਟ ਰਹੂਗਾ ਜੀ, ਜਿਹੜਾ ਮਰਜ਼ੀ ਸੂਟ ਤੁਸੀਂ ਮੰਗਵਾ ਸਕਦੇ ਹੋ।
ਆਹ ਪਹਿਲਾ ਕਲਰ ਆ ਜੀ।
ਏਕੇ ਟੈਕਸ ਦਾ ਜੀ ਇਹ ਅਲਪਾਈਨ ਹੈ, ਪੂਰਾ ਪੰਜ ਮੀਟਰ ਮਿਲੂਗਾ ਤੁਹਾਨੂੰ ਸਾਢੇ ਪੰਜ ਸੌ ਦਾ, ਪੰਜ ਸੌ ਪੰਜਾਹ ਦਾ ਜੀ।
ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੱਧ ਚੜ੍ਹ ਕੇ ਆਪਣੇ ਚੈਨਲ ਨੂੰ ਸਪੋਰਟ ਕਰੋ।
ਇਹ ਤੇ ਬੁਰ-ਬਾਰ ਕੁਛ ਨਹੀਂ ਆਉਂਦਾ ਜੀ, ਜਿੰਨਾ ਮਰਜ਼ੀ ਹੰਢਾਇਓ।
ਏ ਕੇ ਟੈਕਸ ਹੈ ਜੀ, ਤੁਹਾਨੂੰ ਪਤਾ ਹੀ ਏ ਕੇ ਟੈਕਸ ਤਾਂ ਜੀ।
ਆ ਗਿਆ ਜੀ ਵਾਈਨ ਜਿਹਾ ਕਲਰ ਇਹਦੇ ਵਿੱਚ।
ਆਪਣੇ ਜਿਹੜੇ ਪਿੰਡ ਵਾਲੇ ਹੁੰਦੇ ਜੀ, ਆਪਣੇ ਵਰਗੇ ਹੁੰਦੇ ਜੀ, ਹੁਣ ਪਹਿਲੀ ਪਸੰਦ ਏ ਕੇ ਟੈਕਸ ਹੀ ਹੁੰਦੀ ਆ, ਹਨਾ ਮੀ?
ਹਾਂਜੀ, ਆ ਗਿਆ ਜੀ ਮਹਿੰਦੀ ਸ਼ੇਡ, ਪੰਜ ਸੌ ਪੰਜਾਹ ਰੁਪਏ 'ਚ ਇਹ ਸੂਟ ਚੱਲ ਰਿਹਾ ਜੀ। ਪੂਰਾ ਪੰਜ ਮੀਟਰ ਹੋਊਗਾ ਜੀ ਅਲਪਾਈਨ ਦਾ, ਬਿਲਕੁਲ ਬੁਰ ਨਹੀਂ ਆਉਂਦਾ ਤੇ ਖਰਾਬ ਨਹੀਂ ਹੁੰਦਾ। ਇਹ ਕਾਪੀ ਨਹੀਂ ਹੈਗੀ, ਵਧੀਆ ਓਰੀਜਨਲ ਹੈ।
ਆਹ ਦੋਨੇ ਕਲਰ ਥੋੜ੍ਹਾ ਜਿਹਾ ਦੇਖ ਕੇ ਜੀ, ਆਹ ਬਲੈਕ 'ਚ ਆ ਜੀ, ਬਰਾਊਨ,
ਬਲੈਕ ਨਹੀਂ, ਇਹ ਆ ਗਿਆ ਕੌਫੀ, ਕੋਕਾ ਕੋਲਾ ਕੌਫੀ ਕਹਿੰਦੇ ਜਿਹਨੂੰ।
ਹੂੰ ਬਰਾਊਨ ਵੀ ਕਹਿ ਸਕਦੇ।
ਤੇ ਡੱਬਿਆਂ 'ਚ ਸੂਟ ਆ ਗਿਆ ਜੀ ਐਵੇਂ ਜੇਕਰ।
ਨਵਾਂ ਡਿਜ਼ਾਈਨ ਆਇਆ ਜੀ ਇਹ।
ਹਾਂਜੀ, ਸਿਰਫ ਪੰਜ ਸੌ ਪੰਜਾਹ 'ਚ ਕੌਫੀ।
ਆਹ ਗ੍ਰੀਨ ਚ ਆ ਗਿਆ, ਮੂੰਗੀ ਹੈ ਨਾ, ਮਹਿੰਦੀ,
ਮਹਿੰਦੀ ਆ ਗਿਆ ਜੀ ਮਹਿੰਦੀ। ਇਹਦੇ ਵਿੱਚ ਇਹ ਦੋ ਸ਼ੇਡ ਆਏ ਆਪਣੇ ਕੋਲ, ਇੱਕ ਕੌਫੀ ਇੱਕ ਮਹਿੰਦੀ। ਤੁਸੀਂ ਤੇ ਵਰਕ ਵੀ ਕਰਾ ਸਕਦੇ ਹੋ, ਮਤਲਬ ਕਾਟ ਵਰਕ ਕਰਵਾ ਸਕਦੇ ਹੋ ਇਹ ਸੂਟਾਂ ਦੇ ਉੱਪਰ।
ਕਿਉਂ ਕੱਪੜਾ ਬਹੁਤ ਜ਼ਿਆਦਾ ਸੌਫਟ ਆ ਜੀ ਇਹ।
ਹਾਂ, ਬਹੁਤ ਸੋਹਣਾ ਕੱਪੜਾ ਜੀ ਅਲਪਾਈਨ ਦਾ, ਬੁਰ ਬਾਰੇ ਤੇ ਕੁਛ ਨਹੀਂ ਆਉਂਦਾ। ਇਹਦੇ ਤੇ ਤੁਸੀਂ ਨਾ ਸਾਈਡਾਂ ਤੇ ਜਿਵੇਂ ਆਹ ਰੰਗ ਦਾ ਜਾਂ ਆਹ ਰੰਗ ਦਾ ਵਰਕ ਕਰਵਾ ਸਕਦੇ ਹੋ, ਕਾਟ ਵਰਕ, ਕਾਟ ਵਰਕ ਵੀ ਹੁੰਦਾ ਇਹਨਾਂ ਤੇ।
ਆਹ ਦੇ ਆਹ ਦੇਖੋ ਕੱਪੜਾ
ਬੁਰ ਨਹੀਂ ਆਉਂਦਾ ਵੀਰੇ, ਸਾਡੀ ਜ਼ਿੰਮੇਵਾਰੀ ਇਹਦੇ ਤੇ। ਆ ਗਿਆ ਜੀ, ਸਾਰੇ ਸੂਟ ਚੱਲ ਰਹੇ ਆ ਵੀਰੇ ਪੰਜ ਸੌ ਪੰਜਾਹ ਰੁਪਏ ਦੇ ਵਿੱਚ।
ਤੇ ਇਹਨਾਂ ਦੇਖ ਲਓ ਕੱਪੜਾ ਕਿੰਨਾ ਤਕੜਾ ਜੀ, ਪਿੱਛੇ ਪ੍ਰਿੰਟ ਬਹੁਤ ਘੱਟ ਆ ਰਿਹਾ।
ਇਹਨਾਂ ਤੇ ਨਾ ਬੁਰ ਆਵੇ ਨਾ ਬੁਰ ਆਵੇ ਤੇ ਨਾ ਇਹ ਖਰਾਬ ਹੋਣ। ਜਿਹੜਾ ਮਰਜ਼ੀ ਸੂਟ ਲਓ ਜੀ, ਸਿਰਫ ਪੰਜ ਸੌ ਪੰਜਾਹ ਦਾ ਤੇ ਪੈਂਹਠ ਰੁਪਈਆਂ 'ਚ ਤੁਹਾਡੇ ਕੋਲੇ ਆ ਜਾਂਦਾ ਜੀ। ਆ ਲਓ ਜੀ,
ਆ ਦੇਖੋ
ਦਾਦੀਆਂ ਲਈ ਲਓ, ਮੰਮੀਆਂ ਲਈ ਲਓ, ਤੁਹਾਡੀ ਮਰਜ਼ੀ। ਇੱਕ ਆ ਗਿਆ ਜਿਹਦੇ ਵਿੱਚ ਆਹ ਡਿਜ਼ਾਈਨ ਬਰੀਕ ਵਾਲਾ, ਇਹਦੀ ਭੋਏ ਰਹੂਗੀ ਜੀ ਕਰੀਮ ਤੇ ਵਿੱਚ ਸੰਤਰੀ ਫੁੱਲ ਹੈ।
ਬੀ ਐਲ ਐਮ ਦਾ ਨਾ, B L M
ਹੈਂ ਹਾਂ, ਵੀ ਐਲ ਐਮ ਦਾ ਬੁਰੇ ਤੇ ਵੀ ਨਹੀਂ ਆਉਂਦਾ ਵੀਰੇ, ਜਿਹੜਾ ਤੁਹਾਨੂੰ ਕਹਤਾ ਬੁਰਾ ਆਉਂਦਾ ਨਹੀਂ ਤੇ ਆਉਂਦਾ ਨਹੀਂ।
ਬ੍ਰੈਂਡ, ਜਿਹੜੇ ਕੰਪਨੀ ਬ੍ਰਾਂਡ ਹੁੰਦੇ ਨਾ, ਬ੍ਰਾਂਡ ਦੀ ਕੰਪਨੀ ਤੋਂ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਜਿਵੇਂ ਬੀ ਐਲ ਐਮ ਆ, ਆ ਪੱਕੇ ਬ੍ਰਾਂਡ ਲੱਗੇ ਹੋਏ ਜੀ, ਬ੍ਰਾਂਡ ਦੇ ਮਾਰ ਕੇ ਪੱਕੇ ਮਾਰ ਕੇ ਆ ਕੇ ਕੱਪੜਾ ਓਰੀਜਨਲ ਆ ਬ੍ਰਾਂਡ ਦਾ।
ਆ ਗਿਆ ਜੀ ਗ੍ਰੇ, ਆ ਗਿਆ ਜੀ ਬਲੈਕ ਕਲਰ। ਇਹਨਾਂ ਤੇ ਬੁਰ ਬਿਲਕੁਲ ਨਹੀਂ ਆਉਂਦਾ ਜੀ। ਆਪਣੀ ਇਹਦੀ ਜਿਹੜੀ ਚੀਜ਼ ਇਹ ਪਾਈ ਹੁੰਦੀ ਆਪਾਂ ਹੰਡਾਈ ਹੁੰਦੀ, ਉਹਦੀ ਆਪਾਂ ਜ਼ਿੰਮੇਵਾਰੀ ਲੈਂਦੇ ਹਾਂ। ਇਹ ਬਲੈਕ ਕਲਰ ਹੈ।
ਆਹ ਦੇਖ ਲਓ ਜੀ, ਆਹ ਬ੍ਰਾਂਡ ਦੀ ਮੋਹਰ ਹੈ ਜੀ, ਆਹ ਬੀ ਐਲ ਐਮ ਦੇ ਪੱਕੇ ਪ੍ਰਿੰਟ ਲੱਗੇ ਹੋਏ, ਇੱਕ ਕੱਪੜਾ ਓਰੀਜਨਲ ਆ। ਇਹ ਚੀਜ਼ ਤੋਂ ਪਤਾ ਲੱਗਦਾ ਕੱਪੜਾ ਓਰੀਜਨਲ ਹੁੰਦਾ ਜੀ।
ਕਿਸੇ ਤੇ ਵੀ ਕੋਈ ਬੁਰ ਨਹੀਂ ਆਉਂਦਾ।
ਆਪਾਂ ਕਸਟਮਰਾਂ ਨੂੰ ਜਿੰਨੇ ਹਜੇ ਤੱਕ ਮਾਰਕੇ ਵਾਲੇ ਕੱਪੜੇ ਦਿੱਤੇ, ਆਪਾਂ ਮਾਰਕੇ ਵਾਲੇ ਹੀ ਲੈ ਕੇ ਆਉਣੇ ਜੀ, ਤੇ ਕਸਟਮਰ ਨੂੰ ਇੱਕ ਪਰਸੈਂਟ ਦੀ ਪ੍ਰੋਬਲਮ ਨਹੀਂ ਆਈ ਮਾਰਕੇ ਵਾਲੇ ਕੱਪੜੇ 'ਚ।
ਆ ਲਓ, ਆ ਲਓ ਜੀ, ਸਿਰਫ ਪੰਜ ਸੌ ਪੰਜਾਹ, ਜਿਹੜਾ ਮਰਜ਼ੀ ਸੂਟ ਲਓ ਤੁਸੀਂ। ਆ ਗਿਆ ਜੀ, ਕਿੰਨਾ ਸੋਹਣਾ ਕਲਰ ਇਹਦਾ, ਵਾਈਨ ਜਿਹਾ ਕਲਰ ਹੈ। ਜਿਹੜਾ ਮਰਜ਼ੀ ਸੂਟ ਪੰਜ ਸੌ ਪੰਜਾਹ,
ਗੋਲਡਨ ਮਸਟਰਡ ਜੀ।
ਪੰਜ ਸੌ ਪੰਜਾਹ ਚ ਜੀ। ਇਹ ਇੱਕੋ ਹੀ ਸੂਟ ਹੈ ਜੀ ਮਸਟਰਡ ਦਾ, ਪੰਜ ਸੌ ਪੰਜਾਹ, ਪੰਜ ਸੌ ਪੰਜਾਹ, ਪੈਂਹਠ ਪੰਜ ਇਹਦੇ ਚਾਰਜ ਹੈ ਜੀ।
ਆਪਣਾ ਰੇਟ ਜੀ ਬਹੁਤ ਰੇਅਰ ਮਿਲਦਾ ਆਹ ਚੀਜ਼, ਬ੍ਰਾਂਡ ਦੀ ਚੀਜ਼ ਆਹ ਰੇਟ 'ਤੇ।
ਆ ਰੈੱਡ ਪੁਆਇੰਟ ਹੈ ਜੀ। ਇਹ ਆ ਗਿਆ ਜੀ ਅੰਬੀਆਂ ਵਾਲਾ ਸੂਟ। ਇਹ ਆਪਾਂ ਦੁਬਾਰੇ ਮੰਗਵਾਏ, ਆਪਣੇ ਕੋਲੇ ਖਤਮ ਹੋ ਗਏ ਸੀ ਕਿਉਂਕਿ ਤੁਹਾਡੇ ਲਈ
ਜਿਹੜੇ ਕਸਟਮਰਾਂ ਨੂੰ ਜੀ ਆਪਣੇ ਕੱਪੜੇ ਬਾਰੇ ਪਤਾ ਜੀ, ਉਹ ਤਾਂ ਅੱਖਾਂ ਬੰਨ੍ਹ ਕੇ ਬਸ ਐਂ ਕਹਿੰਦੇ ਭੇਜ ਦਿਓ। ਉਹਨਾਂ ਨੇ ਤਾਂ ਇਕੱਲਾ ਸਿਲੈਕਟ ਕਰਨਾ ਕੱਪੜਾ ਅਤੇ ਆਪਾਂ ਭੇਜ ਦਿੰਦੇ ਹਾਂ।
ਬਿਲਕੁਲ ਵੀ ਇਹ ਤੇ ਬੁਰ ਨਹੀਂ ਆਊਗਾ ਜੀ, ਬੇਫਿਕਰ ਹੋ ਕੇ ਤੁਸੀਂ ਲੈ ਸਕਦੇ ਹੋ। ਵੇ ਭਰਾਵਾ, ਹੁਣ ਵੀਡੀਓ ਬੰਦ ਕਰ ਦੇ, ਤੇਰੇ ਫੋਨ ਤਾਂ ਨਾ ਮੰਤਰੀ ਨੂੰ ਆਉਂਦੇ। ਆ ਗਿਆ ਜੀ ਹਰਾ ਜਾਂ ਫਰੋਜੀ ਜਿਹਾ ਕਲਰ, ਜਿਹੜਾ ਤੁਹਾਨੂੰ ਦਿਖ ਰਿਹਾ ਸੇਮ ਅੰਬੀਆਂ ਦਾ ਡਿਜ਼ਾਈਨ ਆ। ਸੂਟਾਂ ਦੀ ਕੀਮਤ ਆ ਪੰਜ ਸੌ ਪੰਜਾਹ। ਇਹ ਦੁਬਾਰੇ ਆ ਗਏ। ਇੱਕ ਇਹਨੇ ਲਹੂ ਪੀ ਰੱਖਿਆ, ਇਹਨੇ ਮੰਤਰੀ ਨੂੰ ਫੋਨ ਨਹੀਂ ਆਉਂਦੇ ਜਿੰਨੇ ਵਿੱਚ ਇਹਨੂੰ ਫੋਨ ਆਉਂਦੇ। ਟੰਨ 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 ਇਹਦੀ ਹੋਈ ਜਾਂਦੀ ਹੈ। ਦਸ ਵਾਰ ਤੇ ਜਿਹਨੇ ਵੀਡੀਓ ਖੜਾਤੀ, ਮੇਰੇ ਤਾਂ ਇਹਦੇ ਚਿੱਤ ਖਿਜਿਆ ਪਏ।
ਚੱਲ ਚੱਲ।
ਇਹ ਤੇ ਫੋਕਸ ਕਰ ਲਾ, ਮੇਰੇ ਮੂੰਹ ਤੇ ਨਾ ਕਰ।
ਫੋਕਸ ਹੀ ਆ, ਮੈਂ ਤਾਂ ਕੱਪੜੇ ਦੀ ਫੋਕਸ ਕੀਤਾ ਹੋਇਆ।
ਇਹ ਪੰਜ ਸੌ ਪੰਜਾਹ ਚ ਹੈ ਜੀ।
ਇੰਨਾ ਤਾਂ ਹੋ ਗਿਆ, ਹਾਂ ਰਹਿ ਗਿਆ ਇਕੱਲਾ।
ਆਊਗਾ ਜੀ ਬਲੈਕ।
ਡਿਮਾਂਡਿੰਗ ਕੱਪੜਾ ਸਭ ਤੋਂ ਬਲੈਕ।
ਇਹ ਦੁਬਾਰੇ ਆ ਗਿਆ ਜੀ, ਜਿਹੜੇ ਰਹਿ ਗਏ ਅੰਬੀਆਂ ਵਾਲੇ ਸੂਟ ਬੰਨੀਆਂ ਉਹ ਲੈ ਲਓ। ਆ ਲਓ ਜੀ, ਆ ਗਿਆ ਜੀ ਲਾਸਟ ਬਲੈਕ। ਇਹ ਅੰਬੀ, ਇਹਦੀ ਭੋਏ ਬਲੈਕ ਹੈ, ਅੰਬੀਆਂ ਦਾ ਸੂਟ ਹੈ ਜੀ, ਅੰਬੀਆਂ ਵਾਲਾ ਵੱਜਦਾ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਕੋਸ਼ਿਸ਼ ਕਰੂੰਗੀ ਤਾਂ ਨੰਬਰ ਲਵਾ ਲਾ। ਇਹ ਨੰਬਰ ਲਾਉਣ ਵੇਲੇ ਭੱਜ ਜਾਂਦਾ ਜੀ, ਮੈਨੂੰ ਵੀਡੀਓ ਬਣਾਉਣੀ ਨਹੀਂ ਆਉਂਦੀ, ਨੰਬਰ ਨੰਬਰ ਲਾਉਣੇ ਨਹੀਂ ਆਉਂਦੇ ਤੇ ਸ਼ਰ ਹੋ ਜਾਂਦਾ।
ਨੰਬਰ ਮੈਂ ਲਾ ਕੇ ਹਾਂ ਤੈਨੂੰ ਸਿਖਾ ਕੇ ਸਿਖਾਇਆ ਮੈਂ ਦੋ ਤਿੰਨ ਵਾਰੀ ਕਿਵੇਂ ਨੰਬਰ।
ਮੈਨੂੰ ਨਹੀਂ ਸਮਝ ਆਉਂਦੀ ਉਹ ਕਿੱਥੋਂ ਜੇ ਕੱਢਦਾ ਹੁੰਨਾ ਤੂੰ। ਤੇ ਜੇ ਤਾਂ ਨੰਬਰ ਲੱਗ ਗਿਆ ਠੀਕ ਹੈ ਜੀ, ਤੇ ਜੇ ਨਾ ਇਹ ਮੇਰੇ ਲੋਟ ਆਇਆ ਤਾਂ ਫਿਰ ਤੁਸੀਂ ਸਕਰੀਨਸ਼ਾਟ ਲੈ ਲਿਓ ਪਲੀਜ਼।
ਲੈ ਦੇਖ ਲਓ ਜੀ, ਮੰਮੀ ਸਾਹਮਣੇ ਦਿਖਾ ਕੇ।
ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ, ਸਾਨੂੰ ਮੇਰੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਮੇਰਾ ਪਤਾ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੇੜੇ ਬੱਸ ਅੱਡਾ। ਬੱਸ ਅੱਡੇ ਦੇ ਮਗਰਲੇ ਪਾਸੇ ਦੋ ਨੰਬਰ ਗਲੀ ਹੈ ਜੀ, ਉਹ 'ਚ ਸਾਡਾ ਘਰ ਹੈ। ਠੀਕ ਹੈ ਜੀ। ਸੋ ਆਪ ਸਭ ਨੂੰ ਪ੍ਰਮਾਤਮਾ ਬਹੁਤ ਬਹੁਤ ਖੁਸ਼ੀਆਂ ਤਰੱਕੀਆਂ ਦੇਵੇ, ਆਪ ਸਭ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।